ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਾਡੇ ਮੰਮੀ ਹੁਣੇ ਗਏ ਸੀਗੇ ਚੁਪਹਿਰਾ ਸਾਹਿਬ ਅੰਮ੍ਰਿਤਸਰ ਤੇ ਮੇਰੇ ਭਰਾ ਟੋਲ ਤੇ ਡਿਊਟੀ ਗਏ ਹੋਏ, ਜਿਨ੍ਹਾਂ ਨੂੰ ਲੱਗੀ ਸੀ ਭੁੱਖ। ਮੈਨੂੰ ਫੋਨ ਆਇਆ, ਕਹਿੰਦਾ ਵੀਰੇ ਜਲਦੀ ਜਲਦੀ ਰੋਟੀਆਂ ਬਣਾ ਕੇ ਭੇਜ ਦੇ, ਘਰੇ ਕੋਈ ਹੈ ਨਹੀਂ। ਉਹ ਮੈਂ ਕਿਹਾ ਵੀਰੇ ਟੈਨਸ਼ਨ ਨਾ ਲੈ, ਤੇਰਾ ਭਰਾ ਹੈਗਾ। ਤੇ ਆਪਾਂ ਲਾਈਆਂ ਰੋਟੀਆਂ ਦੇ ਨਾਲ ਬਣਾਈ ਪਨੀਰ ਦੀ ਸਬਜ਼ੀ। ਇਹ ਆਹ ਚੱਕਰ ਰੋਟੀ ਓਕੇ ਰਿਪੋਰਟ, ਤੇ ਨਾਲ ਮੈਂ ਕਿਹਾ ਪਨੀਰ ਕੱਟ ਲਈਏ ਦਾ ਭਰਾ ਕਿਤੇ ਕਵੇ ਨਾ ਵੀ ਰੋਟੀ ਨਹੀਂ ਮਿਲੀ। ਆਪਾਂ ਕੱਟਿਆ ਪਨੀਰ ਤੇ ਤੜਕਾ ਭੁੱਜ ਰਿਹਾ ਹੈ। ਓਏ ਹੋਏ ਹੋਏ, ਮਟਰ ਹਰੇ। ਤੇ ਲਓ ਵੀ ਸੱਜਣੋ, ਪਨੀਰ ਨੂੰ ਕੱਟ ਲਈਏ। ਆ ਚੱਕੋ, ਕੱਟਦਾ ਪਨੀਰ ਤੇ ਕਰਤਾ ਟੋਟੇ ਟੋਟੇ। ਚੱਲ ਮੇਰੇ ਭਰਾ ਦੇ ਢਿੱਡ 'ਚ। ਵਾਹ ਜੀ ਵਾਹ। ਆ ਲਓ ਮਿੱਤਰੋ, ਫੁਲਕੇ ਵੀ ਲੱਥ ਰਹੇ ਨੇ ਹੌਲੀ ਹੌਲੀ। ਰੋਟੀ ਥੱਲਣਾ ਤਾਂ ਭੁੱਲ ਹੀ ਗਏ, ਸੜ ਚੱਲੀ ਸੀ, ਨਹੀਂ ਬਚਾ ਹੀ ਆ ਬਈ। ਲਓ ਵੀ ਪਨੀਰ ਦੇ ਕਿਤੇ ਛੋਟੇ ਛੋਟੇ ਟੁਕੜੇ, ਬਾਕੀ ਇਹਨੂੰ ਬਾਅਦ ਚ ਦੇਖਦੇ ਆ, ਪਹਿਲਾਂ ਰੋਟੀਆਂ ਦਾ ਕੰਮ ਵੀ ਨਿਬੇੜ ਲਈਏ, ਤੜਕਾ ਵੀ ਹਿਲਾ ਲਈਏ। ਇਹ ਕੰਮ ਸਾਰੇ ਇਕੱਲੇ ਨੂੰ ਕਰਨੇ ਪੈ ਰਹੇ ਆ। ਕੋਈ ਗੱਲ ਨਹੀਂ, ਛੋਟੇ ਆਉਂਦੇ ਰਹਿੰਦੇ ਇਹੋ ਜਿਹੇ ਦਿਨ। ਬਸ ਮੰਮੀ ਹੁਣਾਂ ਨੇ ਆ ਜਾਣਾ ਬਾਅਦ 'ਚ, ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਫੁਲਕੇ ਵੀ ਓਕੇ ਰਿਪੋਰਟ ਲੱਥਦੇ ਪਏ ਨੇ। ਓਏ ਹੋਏ ਹੋਏ, ਆ ਚੱਕ ਸਪੀਡ ਓਏ ਚੋਬਰ ਦੀ।